ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕਿਸੇ ਨੇ ਬੜੀ ਵਧੀਆ ਗੱਲ ਕਹੀ ਹੈ ਕਿ ਕਰਮਾਂ ਦੀ ਫਸਲ ਜਿਹੜੀ ਹੈ, ਉਹ ਹਰ ਹਾਲ 'ਚ ਕੱਟਣੀ ਪੈਂਦੀ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਚੰਗੇ ਕਰਮ ਕਰੋ ਤਾਂ ਕਿ ਫਸਲ ਜਿਹੜੀ ਹੈ ਉਹ ਚੰਗੀ ਤੇ ਸੋਹਣੀ ਕੱਟਣੀ ਪਵੇ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਉਹ ਇਸ ਤੋਂ ਰਿਲੇਟਡ ਹੈਗੀ ਹੈ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਕਿਉਂਕਿ ਅੱਧਾ ਗਿਆਨ ਜਿਹੜਾ ਹੈ ਉਹ ਵੀ ਖਤਰਨਾਕ ਹੁੰਦਾ ਹੈ। ਇਸ ਲਈ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ ਹੈ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਕਰਮ ਉਹ ਫਸਲ ਹੈ ਜਿਹੜੀ ਇਨਸਾਨ ਨੂੰ ਹਰ ਹਾਲ ਵਿੱਚ ਕੱਟਣੀ ਹੀ ਪੈਂਦੀ ਹੈ। ਇਸ ਲਈ ਹਮੇਸ਼ਾ ਚੰਗੇ ਬੀਜ ਬੀਜੋ ਤਾਂ ਕਿ ਫਸਲ ਸੋਹਣੀ ਹੋਵੇ। ਦੋਸਤੋ, ਅੱਜ ਦੀ ਕਹਾਣੀ ਤੁਹਾਡੇ ਜੀਵਨ ਨੂੰ ਬਦਲ ਦੇਵੇਗੀ, ਇਸ ਲਈ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣ ਲਵੋ, ਕਿਉਂਕਿ ਅੱਧਾ ਅਧੂਰਾ ਗਿਆਨ ਵੀ ਬਹੁਤ ਖਤਰਨਾਕ ਹੁੰਦਾ ਹੈ। ਕਹਿੰਦੇ ਨੇ ਜੀਵਨ ਵਿੱਚ ਕੀਤੇ ਗਏ ਚੰਗੇ ਬੁਰੇ ਕਰਮ ਕਈ ਜਨਮਾਂ ਤੱਕ ਪਿੱਛਾ ਕਰਦੇ ਨੇ। ਤੁਸੀਂ ਇਸ ਗੱਲ ਨੂੰ ਮੰਨੋ ਜਾਂ ਨਾ ਮੰਨੋ, ਪਰ ਇਸ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ। ਸਾਨੂੰ ਜੋ ਜੋ ਮਿਲਿਆ ਹੈ ਉਹ ਸਾਡੇ ਕਰਮਾਂ ਦੀ ਉਪਜ ਹੈ ਤੇ ਜੋ ਜੋ ਭੋਗਣਾ ਪਵੇਗਾ ਉਹ ਬੁਰੇ ਕਰਮਾਂ ਦਾ ਨਤੀਜਾ ਹੋਵੇਗਾ। ਆਓ ਇਸ ਗੱਲ ਨੂੰ ਇੱਕ ਬਹੁਤ ਹੀ ਸੋਹਣੀ ਕਹਾਣੀ ਰਾਹੀਂ ਸਮਝਦੇ ਹਾਂ ਕਿ ਮਨੁੱਖ ਕਰਮ ਦਾ ਭੋਗ ਕਿਵੇਂ ਭੋਗਦਾ ਹੈ ਤੇ ਕਿੰਨਾਂ ਦੇ ਘਰ ਵਿੱਚ ਦੁੱਖ ਦੇਣ ਵਾਲੀ ਤੇ ਕੰਗਾਲ ਬਣਾਉਣ ਵਾਲੀ ਸੰਤਾਨ ਪੈਦਾ ਹੁੰਦੀ ਹੈ। ਦੋਸਤੋ, ਬਹੁਤ ਪੁਰਾਣੀ ਗੱਲ ਹੈ। ਇੱਕ ਪਿੰਡ ਵਿੱਚ ਕਿੰਕਰ ਤੇ ਵਜਰਾਂਗ ਨਾਮ ਦੇ ਦੋ ਕੁੱਤੇ ਰਹਿੰਦੇ ਸੀ। ਦੋਨਾਂ ਵਿੱਚ ਬੜੀ ਗਹਿਰੀ ਮਿੱਤਰਤਾ ਸੀ। ਉਹ ਹਰ ਸਮੇਂ ਇੱਕ ਦੂਜੇ ਦੇ ਨਾਲ ਹੀ ਰਹਿੰਦੇ। ਇੱਕ ਦਿਨ ਕਿੰਕਰ ਨੇ ਵਜਰਾਂਗ ਨੂੰ ਕਿਹਾ, ਦੋਸਤ, ਪਤਾ ਨਹੀਂ ਅਸੀਂ ਪਿਛਲੇ ਜਨਮ ਵਿੱਚ ਕਿਹੜੇ ਬੁਰੇ ਕਰਮ ਕੀਤੇ ਸੀ ਜਿਸ ਕਾਰਨ ਸਾਨੂੰ ਕੁੱਤੇ ਦਾ ਸਰੀਰ ਮਿਲਿਆ ਹੈ। ਵਜਰਾਂਗ ਬੋਲਿਆ, ਹਾਂ ਦੋਸਤ, ਇਸ ਸਰੀਰ ਵਿੱਚ ਰਹਿ ਕੇ ਸਾਨੂੰ ਨਾ ਤਾਂ ਖਾਣ ਪੀਣ ਦਾ ਸੁੱਖ ਹੈ ਤੇ ਨਾ ਹੀ ਮਾਣ ਸਨਮਾਨ। ਭੋਜਨ ਲਈ ਵੀ ਸਾਨੂੰ ਕਾਫੀ ਮਿਹਨਤ ਕਰਨੀ ਪੈਂਦੀ ਹੈ, ਫਿਰ ਵੀ ਢੰਗ ਨਾਲ ਪੇਟ ਨਹੀਂ ਭਰਦਾ। ਜੇ ਅਸੀਂ ਕਿਸੇ ਦੇ ਘਰ ਦੀ ਰਖਵਾਲੀ ਕਰਕੇ ਰੋਟੀ ਦਾ ਇੱਕ ਟੁਕੜਾ ਵੀ ਲੈ ਲੈਂਦੇ ਹਾਂ, ਉਹ ਵੀ ਇੱਜ਼ਤ ਦਾ ਨਹੀਂ ਮਿਲਦਾ ਤੇ ਸਾਡੀ ਮੌਤ ਵੀ ਬੜੇ ਦਰਦਨਾਕ ਤਰੀਕੇ ਨਾਲ ਹੁੰਦੀ ਹੈ। ਲੋਕ ਸਾਡੀ ਮੌਤ ਦੀ ਮਿਸਾਲ ਦਿੰਦੇ ਨੇ ਕਿ ਤੂੰ ਕੁੱਤੇ ਦੀ ਮੌਤ ਮਰੇਂਗਾ। ਰਹਿਣ ਲਈ ਵੀ ਸਾਡਾ ਕੋਈ ਟਿਕਾਣਾ ਨਹੀਂ ਹੈ। ਗਰਮੀ ਹੋਵੇ, ਮੀਂਹ ਕਣੀ ਹੋਵੇ, ਹਰੇਕ ਰੁੱਤ ਵਿੱਚ ਸਾਨੂੰ ਗਲੀਆਂ ਵਿੱਚ ਭਟਕਣਾ ਪੈਂਦਾ ਹੈ। ਸਾਡੇ ਨਾਲੋਂ ਵਧੀਆ ਤਾਂ ਹੋਰ ਪਸ਼ੂ ਪੰਛੀ ਹੁੰਦੇ ਨੇ, ਘੱਟੋ ਘੱਟ ਉਹ ਆਪਣਾ ਘਰ ਤਾਂ ਬਣਾ ਹੀ ਲੈਂਦੇ ਨੇ। ਛੋਟੀਆਂ-ਛੋਟੀਆਂ ਚਿੜੀਆਂ ਵੀ ਆਪਣਾ ਆਲ੍ਹਣਾ ਬਣਾ ਕੇ ਆਰਾਮ ਨਾਲ ਰਹਿੰਦੀਆਂ ਨੇ, ਪਰ ਸਾਨੂੰ ਵੇਖ ਲਵੋ, ਅਸੀਂ ਹਮੇਸ਼ਾ ਮਨੁੱਖਾਂ ਦੇ ਅਧੀਨ ਰਹਿ ਕੇ ਜਿਉਂਦੇ ਹਾਂ, ਇਸ ਲਈ ਸਾਨੂੰ ਇੱਜ਼ਤ ਨਹੀਂ ਮਿਲਦੀ। ਵਿਦਵਾਨ ਲੋਕਾਂ ਨੇ ਪਹਿਲਾਂ ਹੀ ਕਿਹਾ ਹੈ ਕਿ ਪਰਾਏ ਘਰ ਵਿੱਚ ਰਹਿਣਾ ਤੇ ਦੂਜੇ ਦੇ ਭਾਗਾਂ ਉੱਪਰ ਜੀਵਨ ਨਿਰਭਰ ਕਰਨਾ ਸਭ ਤੋਂ ਵੱਧ ਕਸ਼ਟਦਾਈ ਹੁੰਦਾ ਹੈ। ਉਹ ਵੀ ਸੁਤੰਤਰ ਹੋ ਕੇ ਕੋਈ ਕੰਮ ਨਹੀਂ ਕਰ ਸਕਦਾ। ਤੇ ਸਾਡੀ ਕੁੱਤਿਆਂ ਦੀ ਇਹ ਸਭ ਤੋਂ ਵੱਡੀ ਕਮਜ਼ੋਰੀ ਹੈ ਕਿ ਅਸੀਂ ਸਦਾ ਹੋਰਾਂ ਦੇ ਘਰਾਂ ਵਿੱਚ ਰਹਿਣਾ ਚਾਹੁੰਦੇ ਹਾਂ ਤੇ ਦੂਸਰੇ ਦੇ ਰਹਿਮੋ ਕਰਮ ਉੱਤੇ ਪਲਣਾ ਚਾਹੁੰਦੇ ਹਾਂ। ਨਤੀਜਾ ਇਹ ਹੁੰਦਾ ਹੈ ਕਿ ਸਾਨੂੰ ਜੀਣ ਲਈ ਭੋਜਨ ਤਾਂ ਮਿਲ ਜਾਂਦਾ ਹੈ, ਚਾਹੇ ਉਹ ਥੋੜ੍ਹਾ ਹੀ ਮਿਲੇ, ਪਰ ਇੱਜ਼ਤ ਨਹੀਂ ਮਿਲਦੀ। ਜੇਕਰ ਅਸੀਂ ਆਤਮ ਨਿਰਭਰ ਹੁੰਦੇ ਤਾਂ ਸਾਡੀ ਵੀ ਸਮਾਜ ਵਿੱਚ ਮਾਣ ਪ੍ਰਤਿਸ਼ਠਾ ਹੁੰਦੀ। ਕਿੰਕਰ ਬੋਲਿਆ, ਮਿੱਤਰ, ਤੂੰ ਠੀਕ ਕਹਿੰਦਾ ਹੈ।
ਥੋੜ੍ਹੀ ਬਹੁਤ ਇੱਜ਼ਤ ਅਸੀਂ ਕਮਾ ਵੀ ਲਈਏ ਤਾਂ ਸਾਡੀ ਆਪਸ ਵਿੱਚ ਏਕਤਾ ਨਹੀਂ ਹੈ। ਆਪਣਾ ਹੀ ਆਪਣੇ ਨੂੰ ਕੱਟਦਾ ਹੈ। ਲਾਹਨਤ ਹੈ ਅਜਿਹੇ ਜਨਮ ਉੱਤੇ। ਦੋਸਤ, ਹੁਣ ਸਾਨੂੰ ਤੀਰਥਾਂ ਦਾ ਭਰਮਣ ਕਰਕੇ ਆਪਣੇ ਅਗਲੇ ਜਨਮਾਂ ਨੂੰ ਸੁਧਾਰ ਲੈਣਾ ਚਾਹੀਦਾ ਹੈ ਤੇ ਇਸ ਕੂਕਰ ਸਰੀਰ ਦਾ ਤਿਆਗ ਕਰ ਦੇਣਾ ਚਾਹੀਦਾ ਹੈ। ਵਜਰਾਂਗ ਨੇ ਆਪਣੇ ਮਿੱਤਰ ਦੀ ਗੱਲ ਦੀ ਹਾਮੀ ਭਰੀ। ਦੋਸਤੋ, ਹੁਣ ਉਹ ਦੋਨੋਂ ਕੁੱਤੇ ਤੀਰਥ ਯਾਤਰਾ ਲਈ ਨਿਕਲ ਪਏ। ਰਸਤੇ ਦੀ ਤਾਂ ਉਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ, ਪਰ ਭਗਵਾਨ ਦੇ ਨਾਮ ਦਾ ਸਹਾਰਾ ਲੈ ਕੇ ਚੱਲ ਪਏ। ਹੁਣ ਵਜਰਾਂਗ ਤੇ ਕਿੰਕਰ ਦੋਨੋਂ ਦੋਸਤ ਤੀਰਥ ਯਾਤਰਾ ਲਈ ਤੁਰੇ ਜਾ ਰਹੇ ਸੀ। ਚਲਦੇ ਚਲਦੇ ਉਹਨਾਂ ਨੂੰ ਸ਼ਾਮ ਹੋ ਗਈ। ਉਹ ਇੱਕ ਪਿੰਡ ਦੇ ਨੇੜੇ ਇੱਕ ਰੁੱਖ ਦੇ ਹੇਠਾਂ ਠਹਿਰ ਗਏ। ਭੁੱਖ ਵੀ ਹੁਣ ਕਾਫੀ ਲੱਗੀ ਹੋਈ ਸੀ। ਤਦ ਉਹਨਾਂ ਨੇ ਦੇਖਿਆ ਕਿ ਉੱਥੇ ਗੰਨਿਆਂ ਦਾ ਖੇਤ ਸੀ, ਜਿਸ ਵਿੱਚ ਬਹੁਤ ਸਾਰੇ ਚੂਹੇ ਛਾਲਾਂ ਮਾਰ ਰਹੇ ਸੀ। ਮੋਟੇ-ਮੋਟੇ ਚੂਹਿਆਂ ਨੂੰ ਵੇਖ ਕੇ ਵਜਰਾਂਗ ਦੇ ਮੂੰਹ ਵਿੱਚ ਪਾਣੀ ਆ ਗਿਆ। ਉਹ ਕਹਿਣ ਲੱਗਾ, ਦੋਸਤ, ਭੁੱਖ ਨਾਲ ਮੇਰਾ ਤਾਂ ਹਾਲ ਬੇਹਾਲ ਹੈ ਤੇ ਸਾਹਮਣੇ ਵਾਲੇ ਖੇਤ ਵਿੱਚ ਮੈਨੂੰ ਆਪਣਾ ਭੋਜਨ ਵੀ ਦਿਖਾਈ ਦੇ ਰਿਹਾ ਹੈ। ਜੇ ਤੂੰ ਕਹੇਂ ਤਾਂ ਚੱਲੀਏ, ਦੋ ਚਾਰ ਚੂਹਿਆਂ ਦਾ ਨਾਸ਼ਤਾ ਕਰ ਲਿਆ ਜਾਵੇ। ਕਿੰਕਰ ਨਾਮ ਦਾ ਕੁੱਤਾ ਬੋਲਿਆ, ਅਰੇ ਦੋਸਤ, ਕਿਹੜੀਆਂ ਗੱਲਾਂ ਕਰਦਾ ਹੈ? ਅਸੀਂ ਦੋਨੋਂ ਸ਼ਿਕਾਰ ਲਈ ਨਹੀਂ ਆਏ, ਤੀਰਥ ਯਾਤਰਾ ਲਈ ਨਿਕਲੇ ਹਾਂ ਤੇ ਜਦੋਂ ਤੱਕ ਅਸੀਂ ਤੀਰਥਾਂ ਦਾ ਭਰਮਣ ਕਰਾਂਗੇ, ਕਿਸੇ ਜੀਵ ਨੂੰ ਮਾਰਨਾ ਤਾਂ ਦੂਰ, ਉਸ ਨੂੰ ਮਾਰਨ ਬਾਰੇ ਸੋਚਣਾ ਵੀ ਨਹੀਂ। ਜੇਕਰ ਅਸੀਂ ਅਜਿਹਾ ਕੀਤਾ ਤਾਂ ਸਾਨੂੰ ਤੀਰਥਾਂ ਦਾ ਕੋਈ ਫਲ ਨਹੀਂ ਮਿਲੇਗਾ ਤੇ ਉਲਟਾ ਪਾਪ ਵੀ ਲੱਗ ਜਾਵੇਗਾ। ਸਾਨੂੰ ਇਸ ਸਮੇਂ ਹਿੰਸਾ ਤੋਂ ਰਹਿਤ ਸ਼ਾਕਾਹਾਰੀ ਭੋਜਨ ਨਾਲ ਹੀ ਕੰਮ ਚਲਾਉਣਾ ਪਵੇਗਾ। ਵਜਰਾਂਗ ਬੋਲਿਆ, ਪਰ ਦੋਸਤ, ਸ਼ਾਕਾਹਾਰੀ ਭੋਜਨ ਤਾਂ ਸਾਨੂੰ ਪਿੰਡ ਵਿੱਚ ਹੀ ਮਿਲ ਸਕਦਾ ਹੈ। ਇੱਕ ਕੰਮ ਕਰਦੇ ਹਾਂ, ਦੋਨੋਂ ਜਾਣੇ ਸਾਹਮਣੇ ਵਾਲੇ ਪਿੰਡ ਵਿੱਚ ਚੱਲਦੇ ਹਾਂ। ਜਿਸ ਨੂੰ ਜੋ ਮਿਲ ਗਿਆ ਉਸ ਨੂੰ ਹੀ ਖਾ ਕੇ ਆਪਣੀ ਭੁੱਖ ਮਿਟਾ ਲਵਾਂਗੇ ਤੇ ਵਾਪਸ ਇਸੇ ਰੁੱਖ ਦੇ ਨੀਚੇ ਆ ਜਾਵਾਂਗੇ। ਕਿੰਕਰ ਬੋਲਿਆ, ਹਾਂ, ਇਹ ਠੀਕ ਰਹੇਗਾ। ਹੁਣ ਦੋਨੋਂ ਕੁੱਤੇ ਪਿੰਡ ਵਿੱਚ ਪਹੁੰਚ ਗਏ। ਪਿੰਡ ਵਿੱਚ ਉਹ ਦੋਨੋਂ ਵੱਖ-ਵੱਖ ਹੋ ਕੇ ਭੋਜਨ ਲੱਭਣ ਲੱਗੇ। ਕਿੰਕਰ ਨਾਮ ਦਾ ਕੁੱਤਾ ਇੱਕ ਬ੍ਰਾਹਮਣ ਦੇ ਘਰ ਅੱਗੇ ਪਹੁੰਚਾ। ਬ੍ਰਾਹਮਣ ਪੂਜਾ ਪਾਠ ਕਰਕੇ ਭੋਜਨ ਕਰਨ ਲਈ ਬੈਠਣ ਹੀ ਲੱਗਾ ਸੀ। ਉਸ ਦੀ ਪਤਨੀ ਨੇ ਭੋਜਨ ਦੇ ਥਾਲ ਨੂੰ ਸਜਾ ਦਿੱਤਾ। ਬ੍ਰਾਹਮਣ ਬੜਾ ਹੀ ਭਗਵਤ ਭਗਤ ਸੀ। ਜਦੋਂ ਉਹ ਭੋਜਨ ਕਰਨ ਬੈਠਾ ਤਾਂ ਸਭ ਤੋਂ ਪਹਿਲਾਂ ਉਸਨੇ ਭਗਵਾਨ ਨੂੰ ਭੋਗ ਲਵਾਇਆ। ਐਨੇ ਵਿੱਚ ਕਿੰਕਰ ਨੇ ਉਸ ਦੀ ਥਾਲੀ ਵਿੱਚ ਮੂੰਹ ਪਾ ਦਿੱਤਾ ਤੇ ਉਸ ਦੀ ਥਾਲੀ ਤੋਂ ਇੱਕ ਰੋਟੀ ਚੱਕ ਕੇ ਉਸ ਦੇ ਦਰਵਾਜ਼ੇ ਅੱਗੇ ਬੈਠ ਕੇ ਖਾਣ ਲੱਗਾ। ਬ੍ਰਾਹਮਣ ਨੇ ਦੇਖਿਆ ਕਿ ਭੋਜਨ ਦੀ ਥਾਲੀ ਵਿੱਚ ਕੁੱਤੇ ਨੇ ਮੂੰਹ ਪਾ ਦਿੱਤਾ ਹੈ, ਤਾਂ ਉਹ ਰਾਮ ਰਾਮ ਕਰਦਾ ਉੱਠ ਖੜਿਆ ਤੇ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਭਾਗਵਾਨੇ, ਭੋਜਨ ਤਾਂ ਕੁੱਤੇ ਨੇ ਜੂਠਾ ਕਰ ਦਿੱਤਾ ਹੈ। ਹੁਣ ਇੱਕ ਕੰਮ ਕਰ, ਇਹ ਥਾਲੀ ਦਾ ਭੋਜਨ ਉਸੇ ਕੁੱਤੇ ਨੂੰ ਖਾਣ ਲਈ ਦੇ ਦੇ। ਲੱਗਦਾ ਇਹ ਵਿਚਾਰਾ ਬਹੁਤ ਭੁੱਖਾ ਹੈ, ਇਹ ਭੋਜਨ ਉਸ ਦੇ ਹੀ ਭਾਗਾਂ ਦਾ ਹੈ। ਉਸ ਦੀ ਪਤਨੀ ਨੂੰ ਥੋੜਾ ਬੁਰਾ ਜ਼ਰੂਰ ਲੱਗਾ, ਕਿਉਂਕਿ ਉਸਨੇ ਬੜੀ ਮਿਹਨਤ ਨਾਲ ਭੋਜਨ ਤਿਆਰ ਕੀਤਾ ਸੀ, ਪਰ ਜੀਵਾਂ ਦੇ ਪ੍ਰਤੀ ਉਸ ਵਿੱਚ ਵੀ ਦਇਆ ਦੀ ਭਾਵਨਾ ਸੀ। ਇਸ ਲਈ ਉਸਨੇ ਬੜੇ ਪਿਆਰ ਨਾਲ ਥਾਲੀ ਦਾ ਸਾਰਾ ਭੋਜਨ ਕੁੱਤੇ ਨੂੰ ਖਾਣ ਲਈ ਦੇ ਦਿੱਤਾ। ਕਈ ਪ੍ਰਕਾਰ ਦਾ ਭੋਜਨ ਕਰਕੇ ਕਿੰਕਰ ਬੜਾ ਖੁਸ਼ ਹੋਇਆ। ਉਸਨੇ ਬ੍ਰਾਹਮਣ ਤੇ ਉਸ ਦੀ ਪਤਨੀ ਨੂੰ ਖੂਬ ਦੁਆਵਾਂ ਦਿੱਤੀਆਂ ਤੇ ਵਾਪਸ ਉਸੇ ਰੁੱਖ ਦੇ ਹੇਠਾਂ ਆ ਕੇ ਬੈਠ ਗਿਆ ਤੇ ਆਪਣੇ ਮਿੱਤਰ ਵਜਰਾਂਗ ਦੇ ਆਉਣ ਦੀ ਉਡੀਕ ਕਰਨ ਲੱਗਾ।
ਉਧਰ ਵਜਰਾਂਗ ਵੀ ਭੋਜਨ ਦੀ ਤਲਾਸ਼ ਵਿੱਚ ਪਿੰਡ ਦੇ ਇੱਕ ਸੇਠ ਦੇ ਘਰ ਵਿੱਚ ਚਲਾ ਗਿਆ। ਸੇਠ ਵੀ ਉਧਰ ਆਪਣੇ ਘਰ ਵਿੱਚ ਭੋਜਨ ਕਰਨ ਲਈ ਬੈਠਾ ਹੀ ਸੀ। ਐਨੇ ਵਿੱਚ ਵਜਰਾਂਗ ਨੇ ਉਸ ਦੀ ਥਾਲੀ ਵਿੱਚ ਆਪਣਾ ਮੂੰਹ ਪਾ ਦਿੱਤਾ ਤੇ ਪੂੜੀ ਨੂੰ ਮੂੰਹ ਵਿੱਚ ਫੜ ਕੇ ਉਸ ਦੇ ਦਰਵਾਜ਼ੇ ਅੱਗੇ ਬੈਠ ਕੇ ਖਾਣ ਲੱਗਾ। ਇੱਥੇ ਸੇਠ ਨੂੰ ਉਸ ਕੁੱਤੇ ਦੀ ਕਰਤੂਤ ਉੱਤੇ ਬੜਾ ਗੁੱਸਾ ਆਇਆ। ਉਹ ਇੱਕਦਮ ਕ੍ਰੋਧ ਵਿੱਚ ਭਰ ਗਿਆ। ਉਸਨੇ ਲਾਠੀ ਉਠਾਈ ਤੇ ਕੁੱਤੇ ਦੇ ਪਿੱਛੋਂ ਜਾ ਕੇ ਉਸ ਉੱਤੇ ਲਾਠੀ ਬਰਸਾਉਣੀ ਸ਼ੁਰੂ ਕਰ ਦਿੱਤੀ। ਵਿਚਾਰਾ ਵਜਰਾਂਗ ਬੇਫਿਕਰ ਹੋ ਕੇ ਪੂੜੀ ਖਾਣ ਵਿੱਚ ਮਸਤ ਸੀ ਤੇ ਜਿਵੇਂ ਹੀ ਸੇਠ ਦੀ ਲਾਠੀ ਉਸ ਉੱਤੇ ਪਈ, ਲਾਠੀ ਦਾ ਵਾਰ ਇੰਨਾ ਤੇਜ਼ ਸੀ ਕਿ ਕੁੱਤਾ ਉੱਥੇ ਹੀ ਬੈਠਾ ਰਹਿ ਗਿਆ। ਉਸ ਦੀ ਕਮਰ ਟੁੱਟ ਗਈ। ਉਹ ਜਿਵੇਂ ਤਿਵੇਂ ਚੀਕਾਂ ਮਾਰਦਾ ਤੇ ਸਰਕਦਾ ਹੋਇਆ ਉੱਥੋਂ ਚੱਲਣ ਲੱਗਾ। ਉਸਨੇ ਇਹ ਗੱਲ ਸੁਪਨੇ ਵਿੱਚ ਵੀ ਨਹੀਂ ਸੋਚੀ ਸੀ ਕਿ ਇੱਕ ਪੂੜੀ ਖਾਣ ਦੀ ਉਸ ਨੂੰ ਇੰਨੀ ਵੱਡੀ ਕੀਮਤ ਚੁਕਾਉਣੀ ਪਵੇਗੀ। ਮਨੁੱਖ ਸਵਾਰਥੀ ਹੋਵੇਗਾ ਇਹ ਤਾਂ ਪਤਾ ਸੀ, ਪਰ ਇੰਨਾ ਨਿਰਦਈ ਵੀ ਹੋਵੇਗਾ ਇਹ ਵਜਰਾਂਗ ਨਹੀਂ ਸੀ ਜਾਣਦਾ। ਕਮਰ ਟੁੱਟ ਜਾਣ ਦੇ ਕਾਰਨ ਹੁਣ ਉਸ ਤੋਂ ਤੁਰਿਆ ਨਹੀਂ ਸੀ ਜਾ ਰਿਹਾ। ਉਧਰ ਉਸ ਦਾ ਮਿੱਤਰ ਕਿੰਕਰ ਰੁੱਖ ਹੇਠਾਂ ਬੈਠਾ ਉਸ ਦੇ ਆਉਣ ਦੀ ਉਡੀਕ ਕਰ ਰਿਹਾ ਸੀ। ਉਹ ਸੋਚਣ ਲੱਗਾ ਕਿ ਕਾਫੀ ਦੇਰ ਹੋ ਗਈ ਹੈ, ਅਜੇ ਤੱਕ ਮੇਰਾ ਮਿੱਤਰ ਵਾਪਸ ਨਹੀਂ ਆਇਆ, ਕਿਤੇ ਉਹ ਕਿਸੇ ਮੁਸੀਬਤ ਵਿੱਚ ਤਾਂ ਨਹੀਂ ਫਸ ਗਿਆ। ਇਹੀ ਸੋਚ ਕੇ ਕਿੰਕਰ ਵਜਰਾਂਗ ਨੂੰ ਭਾਲਣ ਲਈ ਪਿੰਡ ਵੱਲ ਤੁਰ ਪਿਆ। ਪਿੰਡ ਵਿੱਚ ਪਹੁੰਚਣ ਤੇ ਉਸ ਨੂੰ ਆਪਣਾ ਮਿੱਤਰ ਵਜਰਾਂਗ ਦਿਖਾਈ ਦਿੱਤਾ, ਜੋ ਘਿਸਦਾ ਹੋਇਆ ਜਿਵੇਂ ਤਿਵੇਂ ਪਿੰਡ ਤੋਂ ਬਾਹਰ ਆ ਰਿਹਾ ਸੀ। ਉਸ ਦੀਆਂ ਅੱਖਾਂ ਤੋਂ ਅੱਥਰੂ ਵਹਿ ਰਹੇ ਸੀ। ਉਹ ਅਗਲੇ ਦੋ ਪੈਰਾਂ ਨਾਲ ਸਰਕਦਾ ਹੋਇਆ ਇੱਥੇ ਤੱਕ ਪਹੁੰਚਾ ਸੀ। ਕਿੰਕਰ ਨੇ ਵਜਰਾਂਗ ਦੀ ਟੁੱਟੀ ਹੋਈ ਕਮਰ ਵੇਖੀ ਤਾਂ ਬਹੁਤ ਦੁਖੀ ਹੋਇਆ। ਪੁੱਛਣ ਲੱਗਾ, ਮਿੱਤਰ, ਤੈਨੂੰ ਇਸ ਦਸ਼ਾ ਵਿੱਚ ਕਿਸ ਪਾਪੀ ਨੇ ਪਹੁੰਚਾਇਆ ਹੈ? ਤਦ ਵਜਰਾਂਗ ਨੇ ਰੋਂਦੇ-ਰੋਂਦੇ ਉਸ ਸੇਠ ਦਾ ਕਠੋਰ ਤੇ ਨਿਰਦਈ ਵਿਵਹਾਰ ਆਪਣੇ ਮਿੱਤਰ ਨੂੰ ਦੱਸਿਆ। ਸੇਠ ਦੀ ਦੁਸ਼ਟਤਾ ਬਾਰੇ ਜਾਣ ਕੇ ਕਿੰਕਰ ਦਾ ਖੂਨ ਖੌਲ ਉੱਠਿਆ, ਪਰ ਉਹ ਕਰ ਵੀ ਕੀ ਸਕਦਾ ਸੀ। ਵਜਰਾਂਗ ਬੋਲਿਆ, ਮਿੱਤਰ, ਮੇਰਾ ਜੀਣਾ ਤੇ ਨਾ ਜੀਣਾ ਹੁਣ ਇੱਕੋ ਜਿਹਾ ਹੋ ਗਿਆ ਹੈ। ਸੇਠ ਨੇ ਮੇਰੀ ਕਮਰ ਤੋੜ ਕੇ ਮੈਨੂੰ ਤੀਰਥਾਂ ਦਾ ਭਰਮਣ ਕਰਨ ਤੋਂ ਵੀ ਵਾਂਝਾ ਕਰ ਦਿੱਤਾ। ਹੁਣ ਇਸ ਟੁੱਟੀ ਹੋਈ ਕਮਰ ਦੇ ਨਾਲ ਮੈਂ ਹੋਰ ਜੀਣਾ ਨਹੀਂ ਚਾਹੁੰਦਾ। ਮੈਨੂੰ ਤੂੰ ਕਿਸੇ ਤਰ੍ਹਾਂ ਇੱਥੋਂ ਲੈ ਚੱਲ, ਹੁਣ ਮੈਂ ਆਪਣੇ ਪ੍ਰਾਣ ਤਿਆਗਣਾ ਚਾਹੁੰਦਾ। ਸੋ ਕਿੰਕਰ ਜਿਵੇਂ ਤਿਵੇਂ ਕਰਕੇ ਵਜਰਾਂਗ ਨੂੰ ਉੱਥੋਂ ਲੈ ਕੇ ਅੱਗੇ ਗਿਆ ਤੇ ਇੱਕ ਨਦੀ ਵਿੱਚ ਛਾਲ ਮਾਰ ਕੇ ਉਸਨੇ ਆਪਣੇ ਸਰੀਰ ਦਾ ਤਿਆਗ ਕਰ ਦਿੱਤਾ ਤੇ ਕਿੰਕਰ ਨੇ ਵੀ ਆਪਣੇ ਮਿੱਤਰ ਦੇ ਨਾਲ ਪ੍ਰਾਣ ਤਿਆਗਣ ਦਾ ਫੈਸਲਾ ਕੀਤਾ। ਇਸ ਤਰ੍ਹਾਂ ਉਹ ਦੋਨੋਂ ਕੁੱਤੇ ਨਦੀ ਵਿੱਚ ਛਾਲ ਮਾਰ ਕੇ ਆਪਣਾ ਸਰੀਰ ਤਿਆਗ ਦਿੰਦੇ ਨੇ। ਤੀਰਥਾਂ ਦਾ ਭਾਵ ਲੈ ਕੇ ਉਹ ਦੋਨੋਂ ਤੁਰੇ ਸੀ। ਇਸ ਲਈ ਭਗਵਾਨ ਨੇ ਉਹਨਾਂ ਦੇ ਅੱਗੇ ਪਿੱਛੇ ਦੇ ਸਾਰੇ ਪਾਪਾਂ ਨੂੰ ਨਸ਼ਟ ਕਰ ਦਿੱਤਾ ਤੇ ਉਹਨਾਂ ਨੂੰ ਮਨੁੱਖੀ ਸਰੀਰ ਵਿੱਚ ਭੇਜ ਦਿੱਤਾ। ਭਗਵਾਨ ਦੀ ਪ੍ਰੇਰਣਾ ਨਾਲ ਕਿੰਕਰ ਨੇ ਤਾਂ ਉਸੇ ਬ੍ਰਾਹਮਣ ਦੇ ਘਰ ਪੁੱਤਰ ਦੇ ਰੂਪ ਵਿੱਚ ਜਨਮ ਲੈ ਲਿਆ ਤੇ ਇੱਧਰ ਵਜਰਾਂਗ ਨੇ ਉਸੇ ਸੇਠ ਦੇ ਘਰ ਜਾ ਕੇ ਜਨਮ ਲਿਆ। ਸੰਜੋਗ ਨਾਲ ਦੋਨਾਂ ਦੇ ਘਰ ਪਹਿਲਾਂ ਕੋਈ ਸੰਤਾਨ ਨਹੀਂ ਸੀ। ਕਾਫੀ ਸਮੇਂ ਬਾਅਦ ਸੇਠ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਸੀ। ਇਸ ਖੁਸ਼ੀ ਵਿੱਚ ਸੇਠ ਨੇ ਬਹੁਤ ਵੱਡਾ ਉਤਸਵ ਮਨਾਇਆ, ਪੂਰੇ ਨਗਰ ਦੀ ਦਾਵਤ ਕੀਤੀ। ਅਜੇ ਤੱਕ ਖੁਸ਼ੀਆਂ ਦਾ ਜਸ਼ਨ ਸਮਾਪਤ ਵੀ ਨਹੀਂ ਹੋਇਆ ਸੀ, ਇੰਨੇ ਵਿੱਚ ਸੇਠ ਨੂੰ ਖਬਰ ਮਿਲੀ ਕਿ ਉਸ ਦੇ ਵਪਾਰ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ ਤੇ ਉਸ ਦੇ ਗੋਦਾਮ ਵਿੱਚ ਅੱਗ ਲੱਗ ਗਈ ਹੈ। ਇਹ ਵੇਖ ਕੇ ਸੇਠ ਨੂੰ ਬਹੁਤ ਵੱਡਾ ਸਦਮਾ ਲੱਗਾ। ਅਜੇ ਉਹ ਇਸ ਸਦਮੇ ਤੋਂ ਬਾਹਰ ਨਹੀਂ ਨਿਕਲ ਪਾਇਆ ਸੀ ਕਿ ਉਸ ਦੀ ਪਤਨੀ ਵੀ ਭਿਆਨਕ ਰੋਗ ਨਾਲ ਪੀੜਤ ਹੋ ਗਈ। ਸੇਠ ਦੀ ਸਾਰੀ ਸੰਪਤੀ ਹੌਲੀ-ਹੌਲੀ ਵਿਕ ਕੇ ਉਸ ਦੇ ਇਲਾਜ ਵਿੱਚ ਲੱਗਣ ਲੱਗੀ। ਉਧਰ ਕਿੰਕਰ ਜਦੋਂ ਬੇਟਾ ਬਣ ਕੇ ਬ੍ਰਾਹਮਣ ਦੇ ਘਰ ਪੈਦਾ ਹੋਇਆ ਤਾਂ ਪੁੱਤਰ ਦੇ ਘਰ ਵਿੱਚ ਜਨਮ ਲੈਂਦਿਆਂ ਹੀ ਬ੍ਰਾਹਮਣ ਨੂੰ ਰਾਜੇ ਦੇ ਕੋਲ ਚੰਗੇ ਪਦ ਉੱਤੇ ਨੌਕਰੀ ਮਿਲ ਗਈ। ਬ੍ਰਾਹਮਣ ਦੀ ਸਲਾਹ ਨਾਲ ਰਾਜੇ ਦਾ ਰਾਜ-ਕਾਜ ਬੜੇ ਹੀ ਚੰਗੇ ਢੰਗ ਨਾਲ ਚੱਲਣ ਲੱਗਾ। ਕੋਈ ਵੀ ਯੁੱਧ ਰਾਜਾ ਹਾਰਦਾ ਨਹੀਂ ਸੀ, ਕਿਉਂਕਿ ਬ੍ਰਾਹਮਣ ਉਸ ਨੂੰ ਚੰਗੀ ਰਣਨੀਤੀ ਬਣਾ ਕੇ ਦਿੰਦਾ ਸੀ। ਕੁਝ ਦਿਨਾਂ ਬਾਅਦ ਹੀ ਰਾਜੇ ਨੇ ਬ੍ਰਾਹਮਣ ਨੂੰ ਆਪਣਾ ਪ੍ਰਧਾਨ ਮੰਤਰੀ ਘੋਸ਼ਿਤ ਕਰ ਦਿੱਤਾ। ਗਰੀਬ ਬ੍ਰਾਹਮਣ ਹੁਣ ਪੂਰੇ ਰਾਜ ਦਾ ਪ੍ਰਧਾਨ ਮੰਤਰੀ ਬਣ ਗਿਆ ਸੀ। ਇੱਧਰ ਬ੍ਰਾਹਮਣ ਦਾ ਬੇਟਾ ਵੀ ਬਹੁਤ ਵੱਡਾ ਵਿਦਵਾਨ ਬਣਦਾ ਗਿਆ। ਉਸਨੇ ਆਪਣੇ ਪਿਤਾ ਦੇ ਨਾਮ ਨੂੰ ਚਾਰ ਚੰਨ ਲਗਾ ਦਿੱਤੇ। ਉਧਰ ਸੇਠ ਦਾ ਬੇਟਾ ਵੱਡਾ ਹੋ ਕੇ ਨਕਾਰਾ ਨਿਕਲਿਆ। ਸੇਠ ਦੇ ਬਚੇ-ਖੁਚੇ ਧਨ ਨੂੰ ਉਸਨੇ ਜੂਆ, ਸ਼ਰਾਬ ਤੇ ਵਿਕਾਰਾਂ ਵਿੱਚ ਉਡਾ ਦਿੱਤਾ। ਸੇਠ ਜੇਕਰ ਕੁਝ ਵੀ ਕਹਿੰਦਾ ਤਾਂ ਬੇਟਾ ਉਸ ਨੂੰ ਮਾਰਦਾ, ਕੁੱਟਦਾ ਤੇ ਗਾਲਾਂ ਕੱਢਦਾ। ਇੱਕ ਦਿਨ ਤਾਂ ਨਸ਼ੇ ਵਿੱਚ ਉਸਨੇ ਆਪਣੇ ਪਿਤਾ ਨੂੰ ਲਾਠੀਆਂ ਨਾਲ ਇੰਨਾ ਪਿੱਟਿਆ ਕਿ ਸੇਠ ਦੀ ਕਮਰ ਹੀ ਤੋੜ ਦਿੱਤੀ। ਹੁਣ ਉਹ ਸੇਠ ਚੱਲ ਫਿਰ ਵੀ ਨਹੀਂ ਪਾਉਂਦਾ ਸੀ। ਸਾਰਾ ਦਿਨ ਘਰ ਵਿੱਚ ਪਿਆ ਪਿਆ ਆਪਣੇ ਕੁਕਰਮਾਂ ਦੀ ਸਜ਼ਾ ਭੋਗਦਾ ਰਹਿੰਦਾ। ਇੱਕ ਦਿਨ ਸੇਠ ਨੇ ਆਪਣੀ ਪਤਨੀ ਨੂੰ ਕਿਹਾ, "ਭਾਗਵਾਨੇ, ਅਸੀਂ ਪਤਾ ਨਹੀਂ ਕਿਹੜੇ ਪਾਪ ਕੀਤੇ ਨੇ ਜਿਸ ਕਾਰਨ ਸਾਡੇ ਘਰ ਵਿੱਚ ਇੱਕ ਪੁੱਤ ਪੈਦਾ ਹੋਇਆ ਹੈ। ਅਜਿਹੇ ਬੇਟੇ ਨਾਲੋਂ ਤਾਂ ਮੈਂ ਬਿਨਾਂ ਸੰਤਾਨ ਦੇ ਹੀ ਠੀਕ ਸੀ।" ਦੋਸਤੋ, ਸੇਠ ਦੀ ਪਤਨੀ ਨੇ ਕਿਹਾ ਕਿ ਕੀ ਤੁਹਾਨੂੰ ਯਾਦ ਹੈ, ਤੁਸੀਂ ਇੱਕ ਕੁੱਤੇ ਦੇ ਲਾਠੀ ਮਾਰ ਕੇ ਉਸ ਦੀ ਕਮਰ ਤੋੜ ਦਿੱਤੀ ਸੀ? ਸ਼ਾਇਦ ਉਸੇ ਪਾਪ ਦੀ ਤੁਹਾਨੂੰ ਤੇ ਮੈਨੂੰ ਸਜ਼ਾ ਮਿਲ ਰਹੀ ਹੈ। ਕਹਿੰਦੇ ਨੇ ਕਰਮ ਵਾਪਸ ਜ਼ਰੂਰ ਆਉਂਦਾ ਹੈ। ਸਾਡੇ ਚੰਗੇ ਬੁਰੇ ਕਰਮਾਂ ਦਾ ਹੀ ਨਤੀਜਾ ਹੁੰਦਾ ਹੈ ਕਿ ਸਾਨੂੰ ਚੰਗੀ ਬੁਰੀ ਸੰਤਾਨ ਮਿਲਦੀ ਹੈ। ਸਾਡੇ ਪਾਪ ਜਾਂ ਪੁੰਨ ਹੀ ਸਾਡੇ ਘਰ ਵਿੱਚ ਬੇਟਾ ਬੇਟੀ ਬਣ ਕੇ ਜਨਮ ਲੈਂਦੇ ਨੇ। ਜੇ ਸੰਤਾਨ ਸੁੱਖ ਦੇਣ ਵਾਲੀ ਹੋਵੇ ਤਾਂ ਸਮਝ ਲੈਣਾ ਕਿ ਤੁਹਾਡੇ ਚੰਗੇ ਕਰਮ ਫਲਿਤ ਹੋ ਰਹੇ ਨੇ, ਤੇ ਜੇਕਰ ਸੰਤਾਨ ਦੁੱਖ ਦੇਣ ਵਾਲੀ ਹੋਵੇ, ਨਿਕੰਮੀ ਹੋਵੇ, ਤਾਂ ਸਮਝ ਲੈਣਾ ਕਿ ਤੁਹਾਡੇ ਬੁਰੇ ਕਰਮਾਂ ਦਾ ਹਿਸਾਬ ਬਰਾਬਰ ਹੋ ਰਿਹਾ ਹੈ। ਦੋਸਤੋ, ਇਸ ਤਰ੍ਹਾਂ ਸੇਠ ਆਪਣੇ ਕਰਮਾਂ ਨੂੰ ਯਾਦ ਕਰਕੇ ਰੋਜ਼ਾਨਾ ਪਿਆ ਪਿਆ ਤੜਫਦਾ ਰਹਿੰਦਾ ਸੀ। ਗੱਲ ਇੱਥੇ ਉਹੀ ਆ ਗਈ ਕਿ ਜੈਸੀ ਕਰਨੀ ਵੈਸੀ ਭਰਨੀ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤਾਂ ਚਲੋ ਆਪਣੀ ਕੀਮਤੀ ਰਾਏ ਵੀ ਕਮੈਂਟ ਵਿੱਚ ਜ਼ਰੂਰ ਦੱਸੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਅਜਿਹੀ ਹੀ ਪ੍ਰੇਰਨਾਦਾਇਕ ਚਰਚਾ ਦੇ ਨਾਲ। ਸੋ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਸਭ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਹੀ ਵਧੀਆ ਕਹਾਣੀ ਸੀਗੀ ਕਿ ਇਨਸਾਨ ਦੀ ਜ਼ਿੰਦਗੀ ਦਾ ਦਾਰੋਮਦਾਰ ਜਿਹੜਾ ਸਾਰਾ ਹੈ, ਉਹਦੇ ਕਰਮਾਂ ਦੇ ਉੱਤੇ ਹੈ। ਅਗਰ ਉਹ ਚੰਗੇ ਕਰਮ ਕਰ ਲੈਂਦਾ ਹੈ ਤੇ ਉਹਦਾ ਨਤੀਜਾ ਉਹਨੂੰ ਚੰਗਾ ਲੱਭਦਾ ਹੈ, ਤੇ ਜੇ ਮਾੜੇ ਕਰਮ ਕਰਦਾ ਹੈ ਤੇ ਉਹਦਾ ਨਤੀਜਾ ਉਹਨੂੰ ਮਾੜਾ ਮਿਲਦਾ ਹੈ, ਕਿਉਂਕਿ ਜੋ ਬੀਜਣਾ ਉਹੀ ਵੱਢਣਾ ਹੈ ਨਾ। ਇਹ ਤੇ ਨਹੀਂ ਨਾ ਹੋ ਸਕਦਾ ਕਿ ਇੱਕ ਬੰਦਾ ਜਿਹਨੇ ਸਾਰੀ ਉਮਰ ਗਲਤ ਕੰਮ ਕੀਤੇ ਹੋਣ ਤੇ ਉਹਨੂੰ ਉਹਦਾ ਚੰਗਾ ਨਤੀਜਾ ਮਿਲ ਜਾਵੇ। ਨਹੀਂ, ਉਹਨੂੰ ਇਸ ਦੁਨੀਆ 'ਚ ਵੀ ਸਜ਼ਾਵਾਂ ਮਿਲਦੀਆਂ ਤੇ ਆਖਰਤ 'ਚ ਵੀ ਸਜ਼ਾਵਾਂ ਮਿਲਦੀਆਂ। ਦੁਨੀਆ 'ਚ ਸਜ਼ਾਵਾਂ ਕਿੰਜ ਮਿਲਦੀਆਂ? ਕਿ ਔਲਾਦ ਦੀ ਸ਼ਕਲ 'ਚ। ਔਲਾਦ ਨੇਕ ਨਹੀਂ ਨਿਕਲਦੀ, ਔਲਾਦ ਉਹਦੀ ਬਦ ਨਿਕਲ ਆਉਂਦੀ ਹੈਗੀ ਹੈ, ਜਿਹਦੇ ਨਾਲ ਉਹਦੀ ਰਹੀ ਸਹੀ ਜਿਹੜੀ ਇੱਜ਼ਤ ਹੈ, ਉਹਦਾ ਵੀ ਮੁਆਸ਼ਰੇ ਦੇ ਵਿੱਚ ਜਨਾਜ਼ਾ ਨਿਕਲ ਜਾਂਦਾ ਹੈਗਾ ਹੈ। ਕਿਉਂਕਿ ਇਨਸਾਨ ਦਾ ਇਹੀ ਮਕਸਦ ਹੁੰਦਾ ਹੈ, ਜਿੰਨੀ ਮਰਜ਼ੀ ਉਹ ਦੌਲਤ ਇਕੱਠੀ ਕਰ ਲਵੇ, ਜੋ ਮਰਜ਼ੀ ਵੀ ਕਰ ਲਵੇ, ਲੇਕਿਨ ਉਹਦਾ ਮਕਸਦ ਇਹੀ ਹੁੰਦਾ ਹੈ ਕਿ ਮੇਰੀ ਔਲਾਦ ਜਿਹੜੀ ਹੈ, ਇੱਕ ਤੇ ਆਰਾਮ ਸਕੂਨ ਨਾਲ ਜ਼ਿੰਦਗੀ ਬਸਰ ਕਰੇ ਤੇ ਦੂਸਰਾ ਨੇਕ ਹੋਵੇ, ਤਾਕਿ ਮੁਆਸ਼ਰੇ 'ਚ ਮੈਨੂੰ جیہڑے آ ਲੋਕ ਅੱਛੇ ਲਫ਼ਜ਼ਾਂ 'ਚ ਯਾਦ ਕਰਨ। ਪਰ ਜਦੋਂ ਔਲਾਦ ਹੀ ਮਾੜੀ ਨਿਕਲ ਆਵੇ ਤੇ ਫਿਰ ਇਨਸਾਨ ਦੀ ਇੱਜ਼ਤ ਜਿੰਨੀ ਮਰਜ਼ੀ ਉਹਨੇ ਬਣਾਈ ਹੋਵੇ, ਸਾਰੀ ਜਿਹੜੀ ਹੈ ਉਹ ਮਿੱਟੀ 'ਚ ਰੁਲ ਜਾਂਦੀ ਹੈਗੀ ਹੈ। ਤੇ ਇਨਸਾਨ ਦੀ ਔਲਾਦ ਵੀ ਅਗਰ ਨੇਕ ਹੈ ਨਾ, ਤੇ ਉਹਦੇ ਵਿੱਚ ਉਹਦੀ ਤਰਬੀਅਤ ਤੋਂ ਇਲਾਵਾ ਉਹਦੇ ਜਿਹੜੇ ਆਪਣੇ ਕਰਮ ਹੈ, ਉਹਨਾਂ ਦਾ ਵੀ ਬੜਾ ਦਾਰੋਮਦਾਰ ਹੈ ਕਿ ਉਹਨੂੰ ਉਹਨਾਂ ਕਰਮਾਂ ਦਾ ਸਿਲਾ ਮਿਲਣ ਡਿਆ ਹੁੰਦਾ ਹੈ ਅਗਰ ਉਹਦੀ ਔਲਾਦ ਨੇਕ ਹੈ। ਤੇ ਜੇ ਬਦ ਹੈ ਤੇ ਉਹਦੇ ਵਿੱਚ ਵੀ ਉਹਦੇ ਕਰਮਾਂ ਦਾ ਹੀ ਕਿਰਦਾਰ ਹੈ ਕਿ ਉਹਦੇ ਕਰਮ ਹੀ ਉਹਦੀ ਔਲਾਦ ਦੇ ਬੁਰੇ ਹੋਣ ਦਾ ਸਬਬ ਬਣੇ ਆ। ਇਸ ਲਈ ਵੀਰੋ, ਕੋਸ਼ਿਸ਼ ਕਰੋ ਕਿ ਜ਼ਿੰਦਗੀ ਜਿਹੜੀ ਹੈ ਉਹ ਚੰਗੇ ਕਰਮ ਕਰਕੇ ਲੰਘਾਵੋ, ਤਾਕਿ ਉਸ ਦੇ ਉੱਤੇ ਅਫਸੋਸ ਨਾ ਹੋਵੇ, ਪਛਤਾਵਾ ਨਾ ਹੋਵੇ ਜ਼ਿੰਦਗੀ ਦੇ ਉਸ ਹਿੱਸੇ 'ਚ ਜਿੱਥੇ ਅਸੀਂ ਕੁਛ ਨਹੀਂ ਕਰ ਸਕਦੇ। ਇਸ ਲਈ ਹਮੇਸ਼ਾ ਕੋਸ਼ਿਸ਼ ਕਰੋ ਕਿ ਕਿਸੇ ਦੀ ਦਿਲ ਆਜ਼ਾਰੀ ਨਾ ਕਰੋ, ਬੇਜਾ ਕਿਸੇ ਤੇ ਜ਼ੁਲਮ ਜ਼ਿਆਦਤੀ ਨਾ ਕਰੋ, ਚਾਹੇ ਇਨਸਾਨ ਹੈ ਤੇ ਚਾਹੇ ਜਾਨਵਰ ਹੈ। ਹਰ ਇੱਕ ਨਾਲ ਆਪਣੇ ਵੱਲੋਂ ਚੰਗਾ ਕਰਨੇ ਦੀ ਕੋਸ਼ਿਸ਼ ਕਰੋ। ਅਗਰ ਕੋਈ ਮਾੜਾ ਕਰਦਾ ਵੀ ਹੈ ਤੇ ਉਹਦੇ ਨਾਲ ਤੁਸੀਂ ਚੰਗਾ ਕਰਨੇ ਦੀ ਕੋਸ਼ਿਸ਼ ਕਰੋ, ਕਿਉਂਕਿ ਬਦਲਾ ਦੇਣੇ ਵਾਲੀ ਰੱਬ ਦੀ ਜ਼ਾਤ ਹੈਗੀ ਹੈ। ਇਨਸਾਨ ਕੁਛ ਨਹੀਂ ਕਰ ਸਕਦਾ, ਇਨਸਾਨ ਦੇ ਇਖਤਿਆਰ 'ਚ ਨਹੀਂ ਹੈਗਾ। ਅਗਰ ਕੋਈ ਸਮਝਦਾਰ ਹੋਏਗਾ ਤੇ ਤੁਹਾਡੀ ਜੇਹੜੀ ਤੁਸੀਂ ਚੰਗਾ ਉਹਦੇ ਨਾਲ ਕੰਮ ਕੀਤਾ, ਉਸ ਦਾ ਤੁਹਾਨੂੰ ਚੰਗਾ ਸਿਲਾ ਦੇਗਾ, ਲੇਕਿਨ ਅਗਰ ਕੋਈ ਨੀਚ ਜ਼ਾਤ ਹੋਏਗਾ ਤੇ ਉਹ ਫਿਰ ਓਛੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦੇਗਾ। ਇਸ ਲਈ ਤੁਸੀਂ ਉਸ ਚੀਜ਼ ਨੂੰ ਨਜ਼ਰ ਅੰਦਾਜ਼ ਕਰਕੇ ਸਿਰਫ ਆਪਣੇ ਕਰਮਾਂ ਵੱਲ ਵੇਖੋ ਕਿ ਮੈਂ ਇਹਨਾਂ ਦਾ ਜਵਾਬ ਦੇਣਾ ਤੇ ਮੈਂ ਇਹਨਾਂ ਦਾ ਸਿਲਾ ਲੈਣਾ ਹੈਗਾ ਵਾ। ਵੀਰੋ, ਵੀਡੀਓ ਤੁਹਾਨੂੰ ਕਿੰਜ ਦੀ ਲੱਗੀ ਹੈ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।